ਚਿਲਡਰਨ ਕੈਂਪ ਹੈ ਜਿਹੜਾ, ਉਸ ਬਾਰੇ ਜ਼ਰੂਰ ਜਾਣਕਾਰੀ ਦਿਓ ਜੋ ਕਿ ਗੁਰਦੁਆਰੇ ਦੇ ਵਿੱਚ।
ਆਪਣੇ ਵਿਰਸੇ ਨੂੰ, ਅਮੀਰ ਵਿਰਸੇ ਨੂੰ ਸਾਰਿਆਂ ਤੱਕ ਜਾਗਰੂਕ ਕੀਤਾ ਜਾਂਦਾ ਆ। ਹਰੇਕ ਗੁਰੂ ਘਰਾਂ ਦੇ ਵਿੱਚ ਇਦਾਂ ਹੀ ਕੈਂਪ ਲੱਗਦੇ ਆ, ਛੁੱਟੀਆਂ ਵੀ ਹੁੰਦੀਆਂ। ਇਹ ਹਰੇਕ ਗੁਰੂ ਘਰਾਂ 'ਚ ਪ੍ਰੋਗਰਾਮ ਹੋਏ ਤੇ ਗੁਰੂ ਸਾਹਿਬ ਨੂੰ ਤੇ ਸਾਹਿਬਜ਼ਾਦਿਆਂ ਨੂੰ ਸਾਰਿਆਂ ਨੇ ਸਲੂਟ ਪ੍ਰਣਾਮ ਕੀਤਾ ਤੇ ਮਾਣ ਵੀ ਪ੍ਰਾਪਤ।
ਸਿੱਖ ਫੌਮ ਹੈ ਜਿਹੜੀ ਉਹ ਬੜੀਆਂ ਤਿਆਰੀਆਂ ਦੇ ਵਿੱਚ ਜੁਟੀ ਹੋਈ ਹੈ। ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ, ਕੀ ਕੁਝ ਇਸ ਐਨੂਅਲ ਗੇਮਸ ਦੇ ਵਿੱਚ ਹੈ ਤੇ ਕਿਸ ਤਰ੍ਹਾਂ ਦਾ ਸੱਦਾ ਪੱਤਰ ਹੈ ਜਿਹੜਾ ਉਹ ਸਿੱਖਾਂ ਦੇ ਲਈ ਜਾਂ ਪੰਜਾਬੀਆਂ ਦੇ ਲਈ ਹੈ?
ਆਸਟ੍ਰੇਲੀਆ ਦੇ ਵਿੱਚ ਬਹੁਤ ਵੱਡਾ ਇਹੋ ਇਵੈਂਟ ਹੁੰਦਾ ਆ ਐਨੂਅਲ ਸਿੱਖ ਗੇਮ ਦਾ, ਇਹਦੇ ਨਾਲ ਬੜੀ ਹਿਸਟਰੀ ਜੁੜੀ ਹੋਈ ਆ।
ਉਹ ਕਾਫੀ ਪ੍ਰਮੋਟ ਕੀਤਾ ਜਾ ਰਿਹਾ ਹੈ ਇਸ ਮੌਕੇ ਗੇਮਸ ਨੂੰ ਤਾਂ ਕਿ ਕਿਸੇ ਗਲਤ ਪਾਸੇ ਸਾਡਾ ਯੂਥ ਨਾ ਜਾਵੇ ਤੇ ਨਾਲ ਦੀ ਨਾਲ ਸਿਹਤਮੰਦ ਹੈ ਜਿਹੜਾ ਉਹ ਵੀ ਰਵੇ। ਜੀ।
ਸਤਿੰਦਰ ਕੌਰ ਬਾਕਸਿੰਗ ਦੀ ਕੋਚ ਬਣੀ ਆ ਆਸਟ੍ਰੇਲੀਆ ਦੀ ਤੇ ਨਾਲ ਮੈਨੇਜਰ ਵੀ ਸੀ।
ਜੀ।
ਹਾਂਜੀ, ਉਹ ਬਾਹਰ ਆਸਟ੍ਰੇਲੀਆ ਦੀ ਟੀਮ ਲੈ ਕੇ ਵੀ ਜਾਂਦੀ ਆ। ਉਹਨਾਂ ਨੇ ਕਿਹਾ ਬਾਰ-ਬਾਰ ਗਲੋਬਲ ਪੰਜਾਬ ਦੇ ਪਿਛਲੇ ਸਾਲ ਤੋਂ ਹੀ ਵੀ ਜਿੰਨਾ ਮੈਂ ਵੱਧ ਤੋਂ ਵੱਧ ਯੋਗਦਾਨ ਕਰ ਸਕਦੀ ਹਾਂ ਆਪਣੇ ਬੱਚਿਆਂ ਨੂੰ, ਆਪਣੀ ਕੌਮ ਲਈ ਵੀ ਮੈਂ ਸਿਖਾ ਸਕਦੀ ਹਾਂ। ਤਾਂ ਕਰਕੇ ਨਵੀਂ ਇੱਕ ਇਵੈਂਟ ਉਹਦੇ ਵਿੱਚ ਐਡ ਹੁੰਦੀ ਆ। ਇਸ
ਕਹਿੰਦੇ ਗਰਮ ਖਿਆਲੀਆਂ ਦੇ ਵੱਲੋਂ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਹੈ, ਪਰ ਜਿਸ ਤਰ੍ਹਾਂ ਵਿਰੋਧ ਪ੍ਰਦਰਸ਼ਨ ਦਾ ਕਾਰਨ ਦੱਸਿਆ ਗਿਆ ਹੈ ਕਿ ਗਰਾਊਂਡ ਦੇ ਵਿੱਚ ਵੜੇ, ਉੱਥੇ ਬਿਨਾਂ ਟਿਕਟਸ ਤੋਂ ਵੜੇ, ਉੱਥੇ ਹੱਲਾ ਗੁੱਲਾ ਕੀਤਾ।
ਤੇ ਉਹਦੇ ਲਈ ਵਾਸਤੇ ਮਾੜੀ ਗੱਲ ਆ, ਗਰਾਊਂਡਾਂ ਦੇ ਵਿੱਚ ਇਦਾਂ ਦਾ ਕੰਮ ਬਿਲਕੁਲ ਨਹੀਂ, ਬਿਨਾਂ ਟਿਕਟ ਤੋਂ ਕੋਈ ਚੱਲ ਜਾਵੇ। ਟੋਟਲੀ ਇਹ ਖਬਰਾਂ ਗਲਤ ਹੁੰਦੀਆਂ, ਇਹਨਾਂ ਤੇ ਯਕੀਨ ਕਰਨਾ ਵੀ ਨਹੀਂ ਬਣਦਾ।
ਸਤਿ ਸ਼੍ਰੀ ਅਕਾਲ ਜੀ, ਆਸਟ੍ਰੇਲੀਆ ਡਾਇਰੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਆਸਟ੍ਰੇਲੀਆ ਦੇ ਨਾਲ ਸੰਬੰਧਿਤ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਗੱਲਬਾਤ ਕਰਾਂਗੇ ਕਿਉਂਕਿ ਪੰਜਾਬੀ ਭਾਈਚਾਰਾ ਵੱਡੇ ਪੱਧਰ ਤੇ ਹੈ ਤੇ ਉੱਥੇ ਕਿਸ ਤਰ੍ਹਾਂ ਦੀਆਂ ਗਤੀਵਿਧੀਆਂ ਚੱਲ ਰਹੀਆਂ ਨੇ ਉਸ ਬਾਬਤ ਗੱਲਬਾਤ ਕਰਾਂਗੇ, ਜਾਂ ਫਿਰ ਪੰਜਾਬ ਦੇ ਜਿਹੜੇ ਲੋਕ ਆਸਟ੍ਰੇਲੀਆ 'ਚ ਵਸ ਰਹੇ ਨੇ ਉਹ ਪੰਜਾਬ ਦੇ ਬਾਰੇ ਕੀ ਸੋਚ ਰਹੇ ਨੇ, ਪੰਜਾਬ ਦੇ ਮੁੱਦਿਆਂ ਦੇ ਬਾਰੇ ਕਿਸ ਤਰ੍ਹਾਂ ਦੀ ਸੋਚ ਰੱਖਦੇ ਨੇ, ਵਿਚਾਰ ਉਹਨਾਂ ਦੇ ਕੀ ਨੇ, ਇਸ ਬਾਬਤ ਗੱਲਬਾਤ ਕਰਨ ਲਈ ਮੇਰੇ ਨਾਲ ਆਸਟ੍ਰੇਲੀਆ ਤੋਂ ਜੁੜ ਚੁੱਕੇ ਨੇ ਕਰਨੈਲ ਸਿੰਘ ਜੀ। ਕਰਨੈਲ ਸਿੰਘ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
Thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵੀ।
ਜੀ ਕਰਨੈਲ ਜੀ, ਸਭ ਤੋਂ ਪਹਿਲਾਂ ਗੱਲ ਕਰਾਂਗੇ ਆਸਟ੍ਰੇਲੀਆ ਦੇ ਮੌਸਮ ਦੀ। ਮੌਸਮ ਕਿਸ ਤਰ੍ਹਾਂ, ਤੇ ਦੂਜੀ ਗੱਲ ਕਹਿੰਦੇ ਕੁਝ ਹਿੱਸਾ ਜਿਹੜਾ ਉਹ ਅੱਗ ਨਾਲ ਵੀ ਘਿਰਿਆ ਹੋਇਆ ਆਸਟ੍ਰੇਲੀਆ ਦਾ। ਜੀ
ਹਾਂਜੀ, ਇੱਥੇ ਆਮ ਗੱਲ ਵੀ ਹੈਗੀ ਹੈ, ਕਦੀ ਕਦੀ ਚਾਰ ਕੁ ਸਾਲਾਂ ਬਾਅਦ ਬਹੁਤ ਜ਼ਿਆਦਾ ਏਰੀਆ 'ਚ ਆ ਬੁਸ਼ ਫਾਇਰ ਵਾਲੇ ਪਾਸੇ ਏਰੀਆ 'ਚ ਕੰਟਰੀ ਸਾਈਡ ਤੇ ਫੈਲ ਜਾਂਦੀ ਆ। ਔਰ ਗਰਮੀ ਚੱਲਦੀ ਪਈ ਆ, ਇਸ ਦੌਰਾਨ ਚੁਹੱਤਰ ਹਜ਼ਾਰ ਹੈਕਟੇਅਰ ਏਕੜ ਜਲ ਗਿਆ ਲਗਾਤਾਰ, ਕਿ ਜੋ ਸਾਡੇ ਇੱਥੇ ਮੀਡੀਆ ਜੋ ਦੱਸ ਰਿਹਾ ਉਹ ਹੈਗਾ ਸਿੰਗਾਪੁਰ ਦੇ ਬਰਾਬਰ ਏਰੀਆ ਲੂਹ ਹੋ ਚੁੱਕਾ। ਪਰ ਕੋਈ ਇਹ ਆ ਵੀ ਜਾਨੀ ਨੁਕਸਾਨ ਨਹੀਂ ਹੈਗਾ, ਕੰਟਰੋਲ 'ਚ ਸਥਿਤੀ ਸਾਰਿਆਂ ਨੂੰ ਦੱਸ ਦਈਏ। ਪਰ ਹਾਂ, ਗਰਮੀ ਚੱਲਦੀ ਪਈ ਆ, ਕਦੀ ਕਦੀ ਤੀਜੇ ਚੌਥੇ ਦਿਨ ਫਿਰ ਗਰਮੀ ਨਾਲ ਮੀਂਹ ਪੈ ਜਾਂਦਾ।
ਜੀ, ਅੱਗੇ ਗੱਲ ਕਰਾਂਗੇ ਕਰਨੈਲ ਜੀ, ਜੋ ਛੋਟੀਆਂ-ਮੋਟੀਆਂ ਗਤੀਵਿਧੀਆਂ ਨੇ ਪਰ ਪੰਜਾਬੀਆਂ ਦੇ ਲਈ ਤੇ ਸਿੱਖਾਂ ਦੇ ਲਈ ਬਹੁਤ ਅਹਿਮ ਨੇ ਆਸਟ੍ਰੇਲੀਆ ਦੇ ਵਿੱਚ। ਸਭ ਤੋਂ ਪਹਿਲਾਂ ਕਹਿੰਦੇ ਇੱਕ ਚਿਲਡਰਨ ਕੈਂਪ ਹੈ ਜਿਹੜਾ, ਉਸ ਬਾਰੇ ਜ਼ਰੂਰ ਜਾਣਕਾਰੀ ਦਿਓ, ਜੋ ਕਿ ਗੁਰਦੁਆਰੇ ਦੇ ਵਿੱਚ। ਸੋ ਕਿਸ ਤਰ੍ਹਾਂ ਦਾ ਸਮਾਗਮ, ਕੀ ਇਸ ਸੰਬੰਧਿਤ ਜਾਣਕਾਰੀ ਹੈ ਤੇ ਸੁਨੇਹਾ ਜਿਹੜਾ ਉਹ ਦਿੱਤਾ ਗਿਆ ਪਹੁੰਚਣ ਦੇ ਲਈ, ਸੋ ਕਿਸ ਤਰ੍ਹਾਂ ਦਾ ਰਿਹਾ?
ਦੇਖੋ, ਹੁਣ ਕੁੱਲ ਲੁਕਾਈ ਦੇ ਉੱਤੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਜਾਂ ਹੋਰ ਮਜ਼ਹਬੀ ਜਾਂ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਮਨੁੱਖੀ ਹੱਕਾਂ ਦੇ ਬੰਦੇ ਰਹਿੰਦੇ ਆ, ਉਹ ਇਹਨਾਂ ਦਿਨਾਂ ਦੇ ਵਿੱਚ, ਇਸ ਵੀਕ ਦੇ ਵਿੱਚ ਸਾਰਿਆਂ ਨੂੰ ਕਲਗੀਧਰ ਸੱਚੇ ਪਾਤਸ਼ਾਹ ਦੇ ਚਾਰੇ ਸਾਹਿਬਜ਼ਾਦੇ ਯਾਦ ਆਉਂਦੇ ਆ ਤੇ ਅੱਖਾਂ ਨਮ ਹੋ ਜਾਂਦੀਆਂ ਬੈਰਾਗ ਦੇ ਵਿੱਚ। ਇਹ ਰੋਣਾ ਨਹੀਂ ਹੁੰਦਾ, ਇਹ ਗੁਰੂ ਨਾਲ ਬੈਰਾਗ ਹੁੰਦਾ, ਜਾਂ ਦੁਨੀਆ ਦੇ ਉੱਤੇ ਜਿਹੜਾ ਜ਼ੁਲਮ ਦੀਆਂ ਹੱਦਾਂ ਹੋ ਰਹੀਆਂ ਸੀ ਉਹਨਾਂ ਨੂੰ ਪਾਰ ਕਰਨ ਵਾਸਤੇ, ਉਹਨਾਂ ਨੂੰ ਘਟਾਉਣ ਵਾਸਤੇ ਸਾਹਿਬਜ਼ਾਦਿਆਂ ਨੇ ਆਪਣੇ ਆਪ ਬੈਰਿਸਟਰ ਦਾ ਕੰਮ ਕੀਤਾ ਕੋਰਟ ਦੇ ਵਿੱਚ, ਆਪਣੇ ਆਪ ਹੀ ਵਕੀਲ ਆ। ਸਾਰੀ ਮਨੁੱਖਤਾ ਦੇ, ਯੂਐਨਓ ਤਾਂ ਕੁਛ ਵੀ ਨਹੀਂ ਗੱਲ ਹੈਗੀ, ਯੂਐਨਓ ਤੋਂ ਵੀ ਉੱਪਰ ਹੋ ਕੇ ਉੱਠ ਕੇ ਇਹਨਾਂ ਨੇ ਅਹ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਨੇ ਜੋ ਵਕਾਲਤ ਦੇ ਵਿੱਚ ਵਕਾਲਤ ਕੀਤੀ ਹੱਕਾਂ ਦੀ, ਮਨੁੱਖੀ ਹੱਕਾਂ ਦੀ, ਉਸ ਵੇਲੇ ਜਿਹੜਾ ਅੱਤਿਆਚਾਰ ਜਿੰਨਾ ਹੁੰਦਾ ਸੀਗਾ ਵੀ ਕਿਸੇ ਨੂੰ ਬਰਾਬਰ ਤਾਂ ਨਹੀਂ ਸੀ, ਨਾ ਕੋਈ ਪੱਗ ਬੰਨ੍ਹ ਸਕਦਾ ਸੀ, ਨਾ ਕੋਈ ਜਿਹਦੀਆਂ ਮਰਜ਼ੀਆਂ ਧੀਆਂ ਭੈਣਾਂ ਨੂੰ ਚੱਕ ਕੇ ਲੈ ਜਾਂਦੇ ਸੀ। ਉਹ ਚਾਹੁੰਦੇ ਸੀ ਵੀ ਸਾਡੀ ਈਨ ਮੰਨ ਲੈਣ। ਉਹਨਾਂ ਨੇ ਉਹ ਬਿਲਕੁਲ ਈਨ ਨਹੀਂ ਮੰਨੀ। ਮਾਤਾ ਗੁਜਰੀ, ਧੰਨ ਧੰਨ ਮਾਤਾ ਗੁਜਰੀ ਜੀ ਦੀ ਜਿੰਨੀਆਂ ਦੀਆਂ ਟੀਚਿੰਗ ਸੀਗੀਆਂ, ਉਹ ਸਾਨੂੰ ਸਾਰਿਆਂ ਨੂੰ ਫੋਲੋ ਕਰਨੀਆਂ ਜ਼ਰੂਰੀ ਹੈ ਇਸ ਵੇਲੇ ਲੁਕਾਈ ਦੇ ਉੱਤੇ।
ਜੀ
ਜਿੰਨਾ ਜ਼ੁਲਮ ਦੇ ਕਿਤੇ ਵੀ ਹੁੰਦਾ, ਚਾਹੇ ਕਿ ਸਰਕਾਰਾਂ 'ਚ ਵੀ ਹੁੰਦਾ, ਉਹਨਾਂ ਵਾਸਤੇ ਹਰੇਕ ਗੁਰੂ ਘਰ ਦੇ ਵਿੱਚ ਪੇਅਰਸ ਐਂਡ ਟੀਅਰਸ ਦਾ ਗੱਲ ਹੁੰਦੀ ਆ। ਹਰ ਸਾਲ ਕੈਂਪ ਵੀ ਲੱਗਦੇ ਬੱਚਿਆਂ ਦੇ, ਗੁਰਦੁਆਰਾ ਗਲੈਨਵੁੱਡ ਵਿਖੇ ਬੱਚਿਆਂ ਦੇ ਕੈਂਪ ਲੱਗੇ। ਆਪਣੇ ਵਿਰਸੇ ਨੂੰ, ਅਮੀਰ ਵਿਰਸੇ ਨੂੰ ਸਾਰਿਆਂ ਤੱਕ ਜਾਗਰੂਕ ਕੀਤਾ ਜਾਂਦਾ ਆ। ਹਰੇਕ ਗੁਰੂ ਘਰਾਂ ਦੇ ਵਿੱਚ ਇਦਾਂ ਹੀ ਕੈਂਪ ਲੱਗਦੇ ਆ, ਛੁੱਟੀਆਂ ਵੀ ਹੁੰਦੀਆਂ। ਇਹ ਹਰੇਕ ਗੁਰੂ ਘਰਾਂ 'ਚ ਪ੍ਰੋਗਰਾਮ ਹੋਏ ਤੇ ਗੁਰੂ ਸਾਹਿਬ ਨੂੰ ਤੇ ਸਾਹਿਬਜ਼ਾਦਿਆਂ ਨੂੰ ਸਾਰਿਆਂ ਨੇ ਸਲੂਟ ਪ੍ਰਣਾਮ ਕੀਤਾ ਤੇ ਮਾਣ ਵੀ ਪ੍ਰਾਪਤ ਕੀਤਾ।
ਜੀ, ਗੱਲ ਕਰਾਂਗੇ ਐਨੂਅਲ ਸਿੱਖ ਗੇਮਸ ਦੀ। ਅਗਲੇ ਸਾਲ ਅਠਾਰਾਂ ਤੋਂ ਵੀਹ ਅਪ੍ਰੈਲ ਦੇ ਵਿੱਚ ਇੱਕ ਵੱਡਾ ਇਵੈਂਟ ਹੋ ਰਿਹਾ ਆਸਟ੍ਰੇਲੀਆ ਦੇ ਵਿੱਚ ਕਰਨੈਲ ਜੀ। ਸੋ ਇਸ ਸੰਬੰਧਿਤ ਸਿੱਖ ਫੋਰਮ ਹੈ ਜਿਹੜੀ ਉਹ ਬੜੀਆਂ ਤਿਆਰੀਆਂ ਦੇ ਵਿੱਚ ਜੁਟੀ ਹੋਈ ਹੈ। ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ, ਕੀ ਕੁਝ ਇਸ ਐਨੂਅਲ ਗੇਮਸ ਦੇ ਵਿੱਚ ਹੈ ਤੇ ਕਿਸ ਤਰ੍ਹਾਂ ਦਾ ਸੱਦਾ ਪੱਤਰ ਹੈ ਜਿਹੜਾ ਉਹ ਸਿੱਖਾਂ ਦੇ ਲਈ ਜਾਂ ਪੰਜਾਬੀਆਂ ਦੇ ਲਈ ਹੈ?
ਬਿਲਕੁਲ ਜੀ, ਇਹ ਦੁਨੀਆ ਤੋਂ ਅਲੱਗ ਆਸਟ੍ਰੇਲੀਆ ਦੇ ਵਿੱਚ ਬਹੁਤ ਸਾਰੇ ਦੇਸ਼ਾਂ ਦਾ ਸਾਰੀ ਹੀ ਆਸਟ੍ਰੇਲੀਆ ਦੇ ਵਿੱਚ ਬਹੁਤ ਵੱਡਾ ਇਹੋ ਇਵੈਂਟ ਹੁੰਦਾ ਆ ਐਨੂਅਲ ਸਿੱਖ ਗੇਮ ਦਾ। ਇਹਦੇ ਨਾਲ ਬੜੀ ਹਿਸਟਰੀ ਜੁੜੀ ਹੋਈ ਆ, ਨਾਲ ਸਿੱਖ ਫੋਰਮ ਵੀ ਹੁੰਦਾ ਆ। ਇੱਥੇ ਹੁਣ ਆਪਾਂ ਤੁਹਾਨੂੰ ਇਹ ਵੀ ਦੱਸ ਦਈਏ ਵੀ ਬਾਕਸਿੰਗ ਦੀ ਰਜਿਸਟ੍ਰੇਸ਼ਨ ਚੱਲ ਚੁੱਕੀ ਆ। ਤੁਸੀਂ ਬਾਕਸਿੰਗ ਦੇ ਕੋਚ ਭੈਣ ਜੀ ਸਤਿੰਦਰ ਕੌਰ ਜੀ ਉਹਨਾਂ ਨੂੰ ਤਾਂ ਤੁਹਾਨੂੰ ਸ਼ੇਅਰ ਕਰ ਦਾਂਗੇ, ਆਪਣੀ ਰਜਿਸਟ੍ਰੇਸ਼ਨ ਚਾਲੂ ਕਰਾ ਸਕਦੇ ਹਾਂ। ਇੱਦਾਂ ਹੀ ਬਾਕੀ ਟੀਮਾਂ ਦੀਆਂ ਵੀ ਰਜਿਸਟ੍ਰੇਸ਼ਨਾਂ ਤੇ ਉਹ ਸਾਰਾ ਸ਼ੁਰੂ ਹੋ ਚੁੱਕਿਆ। ਖਾਸ ਤੌਰ ਦੇ ਉੱਤੇ ਉਹਨਾਂ ਦੀ ਕਮੇਟੀ ਵੱਲੋਂ ਇਹ ਤਾਕੀਦ ਕੀਤੀ ਗਈ, ਅਰਜ਼ ਕੀਤੀ ਗਈ ਵੀ ਸਾਰੇ ਜਣੇ ਆਪਣੀ ਆਪਣੀ ਟੀਮਾਂ ਨੂੰ ਸਪਾਂਸਰ ਕਰ ਲਓ। ਬਹੁਤ ਸਾਰੇ ਫੰਡਿੰਗ ਦੀ ਵੀ ਲੋੜ ਹੁੰਦੀ ਆ। ਲੰਗਰ ਹਰ ਤਿੰਨੇ ਦਿਨ ਚੱਲਦਾ ਲਗਾਤਾਰ ਬਹੁਤ ਭਾਂਤੀ ਪ੍ਰਕਾਰ ਦਾ। ਸੋ ਸਾਰਿਆਂ ਨੂੰ ਇਹੀ ਬੇਨਤੀ ਆ, ਇਹ ਤਰੀਕਾ ਆਪਣੀਆਂ ਹੁਣ ਤੋਂ ਹੀ ਛੁੱਟੀਆਂ ਕਰ ਲਓ, ਕਿਉਂਕਿ ਬਹੁਤ ਨੇੜੇ ਸਮਾਂ ਆ ਰਿਹਾ, ਨਵਾਂ ਸਾਲ ਆਉਣ ਦਾ ਕੋਰਨਰ ਆ। ਸੋ ਇਸ ਕਰਕੇ ਅਠਾਰਾਂ, ਉੱਨੀ, ਵੀਹ ਅਪ੍ਰੈਲ ਦੇ ਆਪਣੇ ਦਿਨ ਤੁਸੀਂ ਸਿਡਨੀ ਨੂੰ ਬਹਾਰਾਂ ਘੱਤਣੀਆਂ ਨੇ ਤੇ ਨਾਲ ਨਾਲ ਆਪਣੇ ਜਿੰਨਾ ਵੀ ਵਿਰਸਾ ਆ ਉਹਨੂੰ ਅਮੀਰ ਤੇ ਬੱਚਿਆਂ ਨੂੰ ਵੀ ਇਹ ਦੱਸਣਾ ਆ, ਤੇ ਆਪਣੀ ਰਜਿਸਟ੍ਰੇਸ਼ਨਾਂ, ਆਪਣੀਆਂ ਤਿਆਰੀਆਂ ਜਿੰਨੀਆਂ ਵੀ ਹੁੰਦੀਆਂ ਹੁਣ ਤੋਂ ਜਾਰੀ ਰੱਖੋ।
ਜੀ ਕਰਨੈਲ ਜੀ, ਬਾਕਸਿੰਗ ਰਜਿਸਟ੍ਰੇਸ਼ਨ ਇੱਕ ਕਹਿੰਦੇ ਸਪੈਸ਼ਲ ਉਚੇਚੇ ਤੌਰ ਤੇ ਕਿਹਾ ਗਿਆ ਕਿ ਬਾਕਸਿੰਗ ਰਜਿਸਟ੍ਰੇਸ਼ਨ ਹੈ ਜਿਹੜੀ ਉਹ ਜ਼ਰੂਰ ਕਰਵਾ ਲਓ। ਹਾਲਾਂਕਿ ਗੇਮਸ ਦੀਆਂ ਰਜਿਸਟ੍ਰੇਸ਼ਨ ਹੋਣੀਆਂ ਨੇ, ਸੋ ਕਾਫੀ ਪ੍ਰਮੋਟ ਕੀਤਾ ਜਾ ਰਿਹਾ ਹੈ ਇਸ ਮੌਕੇ ਗੇਮਸ ਨੂੰ ਤਾਂ ਕਿ ਕਿਸੇ ਗਲਤ ਪਾਸੇ ਸਾਡਾ ਯੂਥ ਨਾ ਜਾਵੇ ਤੇ ਨਾਲ ਦੀ ਨਾਲ ਸਿਹਤਮੰਦ ਹੈ ਜਿਹੜਾ ਉਹ ਵੀ ਰਵੇ। ਜੀ
ਬਿਲਕੁਲ ਪ੍ਰਭ ਸਿੱਧੂ, ਇਹ ਬਹੁਤ ਹੀ ਇਸੇ ਗੱਲ ਨੂੰ ਇੱਥੇ ਇਹ ਦੇਸ਼ ਖਾਸ ਕਰਕੇ ਆਸਟ੍ਰੇਲੀਆ ਤਾਂ ਹੈ ਹੀ ਸਪੋਰਟਸ ਸਪਿਰਿਟ ਦਾ ਵਾਲਾ ਦੇਸ਼, ਤੁਹਾਨੂੰ ਦੱਸ ਦਈਏ ਵੀ ਗੇਮਾਂ ਨੂੰ ਪ੍ਰਮੁੱਖਤਾ ਦਿੱਤੀ ਜਾਂਦੀ, ਗਰਾਊਂਡਾਂ ਨੂੰ ਇੱਕ ਤਰ੍ਹਾਂ ਦੇ ਹਰੇਕ ਵੀਕਐਂਡ ਤੇ ਭਰੀਆਂ ਹੁੰਦੀਆਂ ਗਰਾਊਂਡਾਂ ਹਰੇਕ ਬੱਚਿਆਂ ਨੂੰ। ਤੇ ਉਹ ਐਤਕੀ ਤਾਂ ਬਾਕਸਿੰਗ ਦਾ ਹੁੰਦਾ ਜੀ, ਅੱਗੇ ਵੀ ਸੀਗਾ ਵੀ ਸਾਡੇ ਇੱਥੇ ਪਹਿਲੀ ਵਾਰੀ ਪੰਜਾਬਣ ਸਰਦਾਰਨੀ ਸਤਿੰਦਰ ਕੌਰ ਬਾਕਸਿੰਗ ਦੀ ਕੋਚ ਬਣੀ ਆਸਟ੍ਰੇਲੀਆ ਦੀ, ਤੇ ਨਾਲ ਮੈਨੇਜਰ ਵੀ ਸੀ।
ਜੀ
ਹਾਂਜੀ, ਉਹ ਬਾਹਰ ਆਸਟ੍ਰੇਲੀਆ ਦੀ ਟੀਮ ਲੈ ਕੇ ਵੀ ਜਾਂਦੀ ਆ। ਉਹਨਾਂ ਨੇ ਕਿਹਾ ਵਾਰ-ਵਾਰ ਗਲੋਬਲ ਪੰਜਾਬ ਦੇ ਪਿਛਲੇ ਸਾਲ ਤੋਂ ਹੀ ਵੀ ਜਿੰਨਾ ਮੈਂ ਵੱਧ ਤੋਂ ਵੱਧ ਯੋਗਦਾਨ ਕਰ ਸਕਦੀ ਹਾਂ ਆਪਣੇ ਬੱਚਿਆਂ ਨੂੰ, ਆਪਣੀ ਕੌਮ ਲਈ ਵੀ ਮੈਂ ਸਿਖਾ ਸਕਦੀ ਹਾਂ। ਤਾਂ ਕਰਕੇ ਨਵੀਂ ਇੱਕ ਈਵੈਂਟ ਉਹਦੇ ਵਿੱਚ ਐਡ ਹੁੰਦੀ ਆ। ਇਸ ਕਰਕੇ ਸਪੈਸ਼ਲ ਕਿਹਾ ਗਿਆ ਵੀ ਉਹਨਾਂ ਦਾ ਅਰੇਂਜਮੈਂਟ, ਉਹਦੀਆਂ ਗਰਾਊਂਡਾਂ, ਉਹਦਾ ਜਿਹੜੇ ਵੈਨਿਊ ਤਿਆਰ ਕਰਨੇ ਹੁੰਦੇ ਆ, ਪ੍ਰਬੰਧਕਾਂ ਲਈ ਬੜਾ ਸਾਰਾ ਅਰੇਂਜ ਕਰਨਾ ਹੁੰਦਾ ਆ, ਸਿਕਿਉਰਿਟੀ ਵਗੈਰਾ ਹੋਰ ਸਾਰਾ ਸਿਸਟਮ ਅਰੇਂਜ ਕਰਨਾ ਹੁੰਦਾ ਆ। ਅਗਾਊਂ ਬੁਕਿੰਗ ਫਿਰ ਹੋ ਜਾਂਦੀ, ਉਹਨਾਂ ਦਿਨਾਂ 'ਚ ਫਿਰ ਮਿਲਦੀ ਨਹੀਂ, ਕਿਉਂਕਿ ਈਸਟਰ ਹੌਲੀਡੇ ਵੀ ਹੁੰਦੀਆਂ। ਨਾਲ ਤੁਹਾਨੂੰ ਇਹ ਵੀ ਦੱਸ ਦਈਏ ਵੀ ਉਦੋਂ ਈਸਟਰ ਦਾ, ਇੱਥੇ ਈਸਟਰ ਦਾ ਕਿਸਾਨਾਂ ਦਾ, ਫਾਰਮਰ ਦਾ ਮੇਲਾ ਵੀ ਲੱਗਦਾ, ਜਿਹਦੇ ਵਿੱਚ ਉਹ ਛੋਟੇ ਛੋਟੇ ਘੋੜਿਆਂ, ਆਪਣੇ ਪਾਲਤੂ ਜਾਨਵਰਾਂ ਤੋਂ, ਬੱਕਰੀਆਂ ਤੋਂ ਘੋੜਿਆਂ ਤੱਕ ਸਾਰੇ ਹੀ ਲੈ ਕੇ ਆਉਂਦੇ, ਬੱਚਿਆਂ ਨੂੰ, ਸ਼ਹਿਰੀਆਂ ਨੂੰ ਦਿਖਾਉਂਦੇ ਆ।
ਜੀ
ਕਈਆਂ ਨੂੰ ਤਾਂ ਇਹ ਨਹੀਂ ਪਤਾ ਵੀ ਦੁੱਧ ਕਿੱਦਾਂ ਪੈਕਟਾਂ 'ਚ ਆਉਂਦਾ ਕਿ ਡੱਬਿਆਂ 'ਚ ਆਉਂਦਾ ਜਾਂ ਮਸ਼ੀਨਾਂ ਬਣਾਉਂਦੀਆਂ। ਉਹ ਇਸ ਕਰਕੇ ਉਹ ਵੀ ਮੇਲਾ ਉੱਥੇ ਹੁੰਦਾ ਆ।
ਜੀ
ਬਹੁਤ ਸਿਡਨੀ ਦੇ ਉਸ ਟਾਈਮ ਤੇ ਗਾਹ ਪੈਣਾ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਰਸ਼ ਹੁੰਦਾ ਆ। ਇਸ ਕਰਕੇ ਤਕੀਦ ਆ ਵੀ ਆਪਣੀ ਆਪਣੀ ਈਵੈਂਟ ਨੂੰ ਹੁਣ ਤੋਂ ਹੀ ਉਹਨਾਂ ਦੀ ਵੈਬਸਾਈਟ ਤੇ ਜਾ ਕੇ ਐਨੂਅਲ ਸਿੱਖ ਗੇਮ ਦਾ, ਸਿਡਨੀ ਦੇ ਕਲੱਬ ਆ, ਹੋਰ ਵੀ ਸਾਰਿਆਂ ਨੂੰ ਫੋਲੋ, ਮੈਲਬੌਰਨ ਦੇ ਕਲੱਬ ਆ, ਸਾਰੇ ਹੁਣ ਤੋਂ ਹੀ ਆਪਣੀ ਰਜਿਸਟ੍ਰੇਸ਼ਨ ਕਰਾਓ ਤਾਂ ਕਿ ਪ੍ਰਬੰਧਕ ਵੱਧ ਤੋਂ ਵੱਧ ਅਰੇਂਜ ਕਰ ਸਕਣ। ਇੱਦਾਂ ਹੀ ਸਿੱਖ ਫੋਰਮ ਦੇ ਟੌਪਿਕ ਹੈਗੇ ਆ, ਲੋਕਲ ਗੁਰਦੁਆਰਿਆਂ ਦੇ ਮਸਲੇ, ਲੋਕਲ ਯੂਥ ਨੂੰ ਕਿੱਦਾਂ ਐਲੈਬੋਰੇਟ ਕਰਨਾ, ਯੂਥ ਨੂੰ ਕਿੱਦਾਂ ਮਿਕਸ ਕਰਨਾ ਦੂਜੇ ਕਲਾਸਾਂ ਦੇ ਵਿੱਚ, ਹੋਰ ਦੇਸ਼ਾਂ ਦੇ ਬੱਚੇ ਵੀ ਕਲਾਸਾਂ 'ਚ ਹੁੰਦੇ ਆ, ਸਾਨੂੰ ਘੱਟ ਗਿਣਤੀ ਹੋਣ ਕਰਕੇ ਪ੍ਰੋਬਲਮਸ ਵੀ ਆਉਂਦੀਆਂ ਕੇਸਾਧਾਰੀ ਬੱਚਿਆਂ ਨੂੰ। ਉੱਥੇ ਫਿਰ ਸਾਰਾ ਉਹਨਾਂ ਨੂੰ ਡੀਟੇਲ ਦੇ ਵਿੱਚ ਸਮਝਾਇਆ ਜਾਂਦਾ। ਬਹੁਤ ਸਾਰੇ ਵਕਤਾ ਹੁੰਦੇ ਚੰਗੇ ਚੰਗੇ ਵਧੀਆ ਬੁਲਾਰੇ ਇੰਗਲਿਸ਼ ਦੇ ਵਿੱਚ ਵੀ, ਉਹ ਫਿਰ ਆਪਣੇ ਆਪਣੇ ਦੱਸਦੇ ਆ ਵੀ ਟੀਚਰ ਵੀ ਹੁੰਦੇ ਆ ਵੀ ਤੁਸੀਂ ਕਲਾਸਾਂ 'ਚ ਜਾਂ ਗਰਾਊਂਡਾਂ 'ਚ ਕਿੱਦਾਂ ਦਾ ਬਿਹੇਵ ਕਰਨਾ, ਦੁਨੀਆ ਤੇ ਆਪਣੀ ਵਧੀਆ ਵੈਲਫੇਅਰ ਟੂ ਆਲ ਵਾਲੀ ਦਿੱਖ ਜਿਹੜੀ ਆ ਗੁਰੂ ਮਹਾਰਾਜ ਨੇ ਦਿੱਤੀ ਹੋਈ ਇੱਕ ਸੰਦੇਸ਼ ਦਿੱਤਾ, ਉਹਨੂੰ ਕਿੱਦਾਂ ਆਪਾਂ ਗਰਾਊਂਡਾਂ 'ਚ ਵੀ ਤੇ ਹੋਰ ਸਾਰੇ ਕਿਤੇ ਫੈਲਾਉਣਾ।
ਜੀ ਜੀ ਕਰਨੈਲ ਜੀ, ਅੱਗੇ ਉਸ ਵਿਸ਼ੇ ਤੇ ਗੱਲ ਕਰਾਂਗੇ, ਕਾਫੀ ਕੁਝ ਚੱਲ ਰਿਹਾ ਹੈ ਕਿਉਂਕਿ ਇੰਡੀਅਨ ਕ੍ਰਿਕਟਰ ਪਲੇਅਰ ਇਸ ਸਮੇਂ ਤੁਹਾਡੇ ਦੇਸ਼ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਨੇ ਤੇ ਇੱਕ ਸੀਰੀਜ਼ ਹੈ ਜਿਹੜੀ ਕ੍ਰਿਕਟ ਦੀ ਉਹ ਚੱਲ ਰਹੀ ਹੈ, ਪਰ ਇਸ ਦੌਰਾਨ ਕਾਫੀ ਕੁਝ ਹੋਇਆ, ਕਹਿੰਦੇ ਗਰਮ ਖਿਆਲੀਆਂ ਦੇ ਵੱਲੋਂ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਹੈ। ਪਰ ਜਿਸ ਤਰ੍ਹਾਂ ਵਿਰੋਧ ਪ੍ਰਦਰਸ਼ਨ ਦਾ ਕਾਰਨ ਦੱਸਿਆ ਗਿਆ ਹੈ ਕਿ ਗਰਾਊਂਡ ਦੇ ਵਿੱਚ ਵੜੇ, ਉੱਥੇ ਬਿਨਾਂ ਟਿਕਟਸ ਤੋਂ ਵੜੇ, ਉੱਥੇ ਹੱਲਾ ਗੁੱਲਾ ਕੀਤਾ। ਸੋ ਇਸ ਬਾਬਤ ਸਹੀ ਜਾਣਕਾਰੀ ਕੀ ਹੈ ਕਿ ਇਹ ਕਿਸ ਤਰ੍ਹਾਂ ਦੀ ਘਟਨਾ ਵਾਪਰੀ ਹੈ ਇਹ?
ਦੇਖੋ, ਸਾਡਾ ਇੱਥੇ ਬੈਠਿਆਂ ਦਾ ਇਹ ਫਰਜ਼ ਬਣਦਾ ਆ, ਜੇ ਇਸ ਦੇਸ਼ ਦੇ ਵਿੱਚ ਬੈਠੇ ਸਾਨੂੰ ਪਤਾ ਵੀ ਆ, ਔਰ ਬਹੁਤ ਸਾਰੀਆਂ ਇਵੈਂਟ ਅਸੀਂ ਆਰਗੇਨਾਈਜ਼ ਵੀ ਕੀਤੀਆਂ ਆ, ਖਾਸ ਕਰਕੇ ਸਾਡੇ ਕੰਮ ਵੀ ਇੱਦਾਂ ਦੇ ਨਾ ਗਰਾਊਂਡਾਂ ਦੇ ਵਿੱਚ ਉਹਨਾਂ ਦੀਆਂ ਜਿੰਨੀਆਂ ਉਹਨਾਂ ਦੀਆਂ ਐਗਜ਼ਿਟ ਹੁੰਦੀਆਂ ਜਾਂ ਐਂਟਰੀਜ਼ ਹੁੰਦੀਆਂ, ਉੱਥੇ ਕਿੰਨੀ ਸਖਤੀ ਹੁੰਦੀ, ਸਿਕਿਉਰਿਟੀ ਹੁੰਦੀ ਹਰੇਕ ਬੰਦੇ ਦੀ, ਈਵਨ ਬੈਗ ਸਰਚ ਵੀ ਹੁੰਦੀ ਆ ਅੰਦਰ ਐਂਟਰੀ ਵੇਲੇ ਭਰਾ, ਫੇਰ ਤੁਸੀਂ ਉੱਥੇ ਕੋਈ ਇੱਦਾਂ ਦੀ ਚੀਜ਼ ਲਿਜਾ ਵੀ ਨਹੀਂ ਸਕਦੇ। ਪਰ ਜਿਹੜਾ ਤੁਹਾਡਾ ਮੀਡੀਆ ਨਾ, ਖਾਸ ਕਰਕੇ ਜਿਹੜਾ ਸੋ ਕਾਲਡ ਆਪਾਂ ਲੈਣਾ ਨਹੀਂ, ਮੈਂ ਦੇਖ ਰਿਹਾ ਸੀਗਾ ਉੱਥੇ ਦਾ ਇੰਡੀਆ ਦਾ ਜਿਹੜਾ ਜ਼ਿਆਦਾ ਮੀਡੀਆ ਜਾਂ ਨਾਲ ਆਇਆ ਹੁੰਦਾ, ਉਹ ਹੋਇਰ ਕਿਤੇ ਹਰ ਕਿਤੇ ਜਿੱਦਾਂ ਫਾਰਮਰ ਦੇ ਮੂਵਮੈਂਟ ਤੋਂ ਦੇਖਿਆ, ਆਪਣਾ ਝੂਠ ਬੋਲਣ ਤੋਂ ਕਈ ਗੱਲਾਂ ਤੋਂ ਹਟਦੇ ਹੀ ਨਹੀਂ ਜਿੰਨਾ ਚਿਰ ਤਕੀਦ ਨਹੀਂ ਪੂਰੀ ਛਾਣਬੀਣ ਨਹੀਂ ਖਬਰ ਦੀ ਹੁੰਦੀ। ਉਹਨਾਂ ਨੇ ਲਿਖਿਆ ਵੀ ਗਰਾਊਂਡ ਦੇ ਵਿੱਚ ਉਹ ਬੰਦੇ ਆ ਗਏ, ਚਾਹੇ ਗਰਮ ਖਿਆਲੀ ਸੀ ਜਾਂ ਆਪਣੇ ਹੱਕਾਂ ਦੀ ਰਾਖੀ ਲਈ ਜਾਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਲਈ, ਕਹਿ ਨਹੀਂ ਵੇ ਉਹ ਆ ਜਾਂਦੇ, ਕੋਈ ਵੀ ਆ ਸਕਦਾ, ਇੱਥੇ ਆਜ਼ਾਦੀ ਆ।
ਜੀ
ਉਹ ਸੀਗੇ ਪਾਰਕ ਦੇ ਵਿੱਚ ਕਹਿੰਦੇ, ਅਸੀਂ ਮੈਲਬਰਨ ਰਿੰਗ ਲਾ ਕੇ ਪਤਾ ਵੀ ਕੀਤਾ, ਪਰ ਉਹਨਾਂ ਨੂੰ ਇਦਾਂ ਦੱਸ ਦੇਣਾ ਵੀ ਗਰਾਊਂਡ 'ਚ ਆ ਗਏ, ਉਹ ਸਾਡੇ ਇੱਥੇ ਆਸਟ੍ਰੇਲੀਅਨ ਸਿਸਟਮ ਦੀ ਜਾਂ ਇਹਨਾਂ ਦੇ ਸਿਸਟਮ ਨੂੰ ਬਿਲਕੁਲ ਕਹਿ ਲਓ ਵੀ ਉਹ ਬਹੁਤ ਹੀ ਅਗੇਂਸਟ ਆ ਉਹਦੇ ਤੇ ਉਹਦੇ ਲਈ ਵਾਸਤੇ ਮਾੜੀ ਗੱਲ ਆ। ਗਰਾਊਂਡਾਂ ਦੇ ਵਿੱਚ ਇਦਾਂ ਦਾ ਕੰਮ ਬਿਲਕੁਲ ਨਹੀਂ ਬਿਨਾਂ ਟਿਕਟ ਤੋਂ ਕੋਈ ਚੱਲ ਜਾਵੇ। ਟੋਟਲੀ ਇਹ ਖਬਰਾਂ ਗਲਤ ਹੁੰਦੀਆਂ, ਇਹਨਾਂ ਤੇ ਯਕੀਨ ਕਰਨਾ ਵੀ ਨਹੀਂ ਬਣਦਾ। ਖਬਰਾਂ ਉਹੀ ਚਾਹੀਦੀਆਂ ਜਿਹੜਾ ਕਿ ਜੋੜਨ ਸਾਰੇ ਭਾਈਚਾਰੇ ਨੂੰ, ਇਹ ਦੇਸ਼ ਹੀ ਇਦਾਂ ਦੇ ਮਲਟੀਕਲਚਰਲਿਜ਼ਮ ਦੇ। ਹਾਂ ਠੀਕ ਆ, ਤੁਸੀਂ ਉਹਨਾਂ ਨੇ ਇਹ ਵੀ ਹੁਣ ਲਾਅ ਬਣਾ ਦਿੱਤਾ ਇੱਥੇ ਦੀ ਗਵਰਨਮੈਂਟ ਨੇ, ਇਹ ਲਾਅ ਆ ਗਿਆ ਆ ਕੈਨੇਡਾ ਤੋਂ ਬਾਅਦ, ਜੇ ਕੋਈ ਕਿਸੇ ਆਪਣੀ ਪਿਛਲੀਆਂ ਪ੍ਰੋਬਲਮਸ ਨੂੰ ਜਾਂ ਧਰਮਾਂ ਨੂੰ ਉਹਨੂੰ ਵਾਇਲੈਂਸ ਦੇ ਵਿੱਚ ਲਿਆਊਗਾ ਤਾਂ ਉਹ ਬੰਦਿਆਂ ਨੂੰ ਉਹਨਾਂ ਦੇ ਦੇਸ਼ਾਂ ਦੇ ਵਿੱਚ ਵਾਪਸ ਭੇਜ ਦਿੱਤਾ ਜਾਊਗਾ।
ਜੀ ਹੂੰ
ਜੇ ਦੇਸ਼ ਦੇ ਨਾਲ ਉਹਨਾਂ ਨੂੰ ਬਾਹਲੀ ਭਗਤੀ ਆ, ਬਹੁਤਾ ਪਿਆਰ ਆ ਉਸ ਦੇਸ਼ ਦਾ, ਖਾਸ ਕਰਕੇ ਤੁਸੀਂ ਆਸਟ੍ਰੇਲੀਅਨ ਗੇਮ ਦੇਖਦੇ ਆ, ਠੀਕ ਆ, ਤੁਸੀਂ ਕਰ ਸਕਦੇ ਆ, ਪਰ ਤੁਸੀਂ ਜੇ ਆਸਟ੍ਰੇਲੀਅਨ ਸਿਟੀਜ਼ਨ ਹੁੰਦੇ ਹੋਏ, ਇੱਥੇ ਮੈਂ ਇੱਕ ਵਰਣਨ ਕਰਦਾ, ਛਿਆਨਵੇਂ ਦੀ ਗੱਲ ਆ, ਮਿਸਟਰ ਪੌਲ ਕੀਟਿੰਗ ਉਦੋਂ ਇੱਥੇ ਦਾ ਹੁੰਦਾ ਸੀਗਾ ਪੀਐਮ, ਤੇ ਉਹਨੇ ਉਦੋਂ ਇਹ ਕਿਹਾ ਸੀ ਮੈਚ ਦੇ ਵਿੱਚ ਬੈਠਿਆਂ ਕਿ ਚਾਈਨੀਜ਼ ਸਾਰੇ ਉੱਠ ਉੱਠ ਕੇ ਤਾੜੀਆਂ ਮਾਰਦੇ ਸੀ, ਸਿਟੀਜ਼ਨ ਵੀ ਸਾਰੇ, ਵੀ ਏਦਾਂ ਏਦਾਂ ਤੁਹਾਡੀਆਂ ਫੀਲਿੰਗ ਜਿਹੜੀਆਂ ਸਿਟੀਜ਼ਨ ਵੇਲੇ ਲਈਆਂ ਹੁੰਦੀਆਂ ਉਹ ਕਰ ਰਹੇ ਸੀ ਵੀ ਚਾਈਨੀਜ਼ ਨੂੰ।
ਜੀ
ਉਹਨਾਂ ਉਸੇ ਵੇਲੇ ਕਹਿ ਦਿੱਤਾ ਸੀ ਵੀ ਜੇ ਤੁਹਾਨੂੰ ਬਹੁਤਾ ਪਿਆਰ ਆ ਫਿਰ ਫਿਰ ਤੁਸੀਂ ਇਹ ਸਿਟੀਜ਼ਨ ਨਾ ਲਿਆ ਕਰੋ, ਇੱਧਰ ਕਿਉਂ ਆਉਂਦੇ ਹੁੰਦੇ ਆ, ਵੀ ਉੱਥੇ ਆਪਣੀ ਦੇਸ਼ ਭਗਤੀ ਕਰੋ, ਕਰਦੇ ਵੀ ਆ ਚੀਨੇ, ਉਹ ਕਈਆਂ ਨੇ ਪਾਸਪੋਰਟ ਨਹੀਂ ਬਣਾਏ ਹੋਏ, ਪਰ ਫੇਰ ਵੀ ਇਹ ਜੌਬਾਂ ਵਾਸਤੇ ਗੌਰਮੈਂਟ ਖੋਲ੍ਹਦੀ ਆ ਸਕਿੱਲ ਦਾ। ਪਰ ਇਹ ਇੱਕ ਕਰੈਕਟਰ ਦੇ ਵਿੱਚ ਤੁਹਾਡੇ ਆ ਜਾਣਾ ਜੇ ਕੋਈ ਪ੍ਰੋਬਲਮ ਆਉਂਦੀ ਆ। ਦੋਵਾਂ ਲਈ ਮੈਂ ਕਹਿ ਰਿਹਾ ਸਾਰਿਆਂ ਨੂੰ, ਜੇ ਕੋਈ ਵਾਇਲੈਂਸ ਕੀਤਾ ਜਾਂ ਇਲੀਗਲ ਕੋਈ ਇੱਦਾਂ ਦੀ ਇਵੈਂਟ ਕੀਤੀ ਜਾਂ ਬਿਨਾਂ ਪਰਮਿਸ਼ਨ ਤੋਂ ਕੁਛ ਕੀਤਾ, ਪਰ ਇਹ ਖਬਰਾਂ ਦੇਣੀਆਂ ਵੀ ਉਹ ਬਿਨਾਂ ਹੀ ਉਹਦੇ ਵਿੱਚ ਗਰਾਊਂਡ 'ਚ ਆ ਗਏ ਟਿਕਟਾਂ ਤੋਂ ਬਗੈਰ, ਇਹ ਟੋਟਲੀ ਗਲਤ ਸੀਗਾ ਪ੍ਰਭ, ਤੁਹਾਨੂੰ ਦੱਸ ਦਈਏ।
ਜੀ
ਉਹ ਪਾਰਕ 'ਚ ਸੀਗੇ ਦੋਨੇ ਤਰ੍ਹਾਂ, ਪਰ ਕਿਸੇ ਨੂੰ ਉਹਨਾਂ ਨੇ ਕੁਛ ਕਿਹਾ ਨਹੀਂ, ਪ੍ਰੋਟੈਸਟ ਜ਼ਰੂਰ ਹੋਇਆ, ਪਰ ਗੌਰਮੈਂਟ ਉਨੀ ਦੇਰ ਲਈ ਉਹਨਾਂ ਨੂੰ ਕਹਿ ਵੀ ਦਿੰਦੀ ਆ, ਸਮਝਾਉਂਦੀ। ਪੁਲਿਸ ਨੇ ਜੇ ਪਰਮਿਸ਼ਨ ਲਈ ਹੋਵੇ ਤਾਂ ਉਹ ਉਹਨਾਂ ਨੂੰ ਇਹ ਰਾਈਟ ਨਹੀਂ ਹੈਗੇ ਵੀ ਤੁਸੀਂ ਧੱਕੇ ਨਾਲ ਕਿਸੇ ਨੂੰ ਰੋਕੋ ਜਾਂ ਡਾਂਗਾ ਮਾਰੋ। ਇਹਨਾਂ ਦੇਸ਼ਾਂ 'ਚ ਪੂਰਨ ਆਜ਼ਾਦੀ ਆ, ਪਰ ਫੇਰ ਕਹਿ ਦਿੰਦੇ ਆ ਕਿਸੇ ਪਾਸੇ ਵੱਲੋਂ ਵੀ, ਹੋਰ ਦੇਸ਼ਾਂ ਵੱਲੋਂ ਵੀ, ਕਿਤੋਂ ਵੀ ਕੋਈ ਉਹਦੀ ਉਲੰਘਣਾ ਹੁੰਦੀ ਆ, ਵਾਇਲੈਂਸ ਹੁੰਦਾ ਆ, ਤਾਂ ਉਹਨਾਂ ਦੇਸ਼ਾਂ ਨੂੰ ਹੁਣ ਲਾਅ ਆ ਗਿਆ, ਭਾਵੇਂ ਸਿਟੀਜ਼ਨ ਵੀ ਹੋਵੇ, ਉਹਨਾਂ ਨੇ ਉਸ ਦੇਸ਼ ਨੂੰ ਜਿੱਥੇ ਉਹਦਾ ਦੇਸ਼ ਆ ਉਹਨੂੰ ਵਾਪਸ ਭੇਜਦੇ, ਅੱਗੇ ਭੇਜੇ ਵੀ ਜਿਹੜੇ ਅੱਗੇ ਪ੍ਰੋਬਲਮ ਕਈ ਵਾਰੀ ਇੱਥੇ ਕੀਤੀ ਆ ਪੈਰਾਮੀਟਰ ਦੇ ਵਿੱਚ।
ਜੀ ਜੀ ਕਰਨੈਲ ਜੀ, ਗੱਲ ਜੇਕਰ ਸਕਿੱਲ ਵਰਕਰਾਂ ਦੀ ਕਰੀਏ ਤੇ ਕਹਿੰਦੇ ਊਂ ਤਾਂ ਕਹਿੰਦੇ ਕਿ ਆਸਟ੍ਰੇਲੀਆ ਬੜਾ ਸਟ੍ਰਿਕਟ ਹੈ, ਆਸਟ੍ਰੇਲੀਆ ਸਟੂਡੈਂਟ ਨਹੀਂ ਬੁਲਾ ਰਿਹਾ, ਆਸਟ੍ਰੇਲੀਆ ਇਹਨਾਂ ਕੰਮਾਂ ਨੂੰ ਲੈ ਕੇ ਕਾਫੀ ਸਖਤੀ ਕਰ ਰਿਹਾ, ਕਿਉਂਕਿ ਪਿੱਛੇ ਜੇ ਫੇਕ ਡਾਕੂਮੈਂਟੇਸ਼ਨ ਦਾ ਵੀ ਬੜਾ ਚੱਲਿਆ ਸੀ। ਉਸ ਤੋਂ ਬਾਅਦ ਵੀ ਸ਼ਾਰਟੇਜ ਬਹੁਤ ਹੈ, ਕਹਿੰਦੇ ਆਸਟ੍ਰੇਲੀਆ ਦੇ ਵਿੱਚ ਵਰਕਰਾਂ ਦੀ ਬਹੁਤ ਲੋੜ ਹੈ ਤੇ ਖਾਸ ਕਰਕੇ ਲੋੜ ਹੈ ਸਕਿਲਡ ਵਰਕਰਾਂ ਦੀ। ਦੋ ਹਜ਼ਾਰ ਪੱਚੀ ਦੇ ਲਈ ਵੀ ਕਹਿੰਦੇ ਹੁਣੇ ਤੋਂ ਹੀ ਵਰਕਰ ਬੁਲਾਉਣੇ ਆਸਟ੍ਰੇਲੀਆ ਨੇ ਸ਼ੁਰੂ ਕਰ ਦਿੱਤੇ ਨੇ।
ਵੈਰੀ ਫਾਸਟ ਜੀ, ਆਪਾਂ ਲਾਸਟ ਟਾਈਮ ਵੀ ਦੱਸਿਆ ਸੀ, ਅਰਜੈਂਟ ਸਕਿੱਲਸ ਇਨ ਡਿਮਾਂਡ ਉਹਦਾ ਨਾਂ ਰੱਖਤਾ ਆ। ਤੇ ਦੂਜੀ ਗੱਲ ਆਪਾਂ ਜਿਹੜੀ ਤੁਸੀਂ ਮਿਡਲ 'ਚ ਕੁਐਸਚਨ ਕੀਤਾ, ਮੈਂ ਉਹਦਾ ਪਹਿਲਾਂ ਆਨਸਰ ਕਰਦੇ ਹਾਂ। ਫੇਕ ਡਾਕੂਮੈਂਟ ਸਾਰੇ ਕਿਤੇ ਪ੍ਰੋਬਲਮ ਇਹੀ ਆਈ ਆ, ਚਾਹੇ ਕੈਨੇਡਾ ਆ, ਚਾਹੇ ਇੰਗਲੈਂਡ ਆ, ਚਾਹੇ ਅਮਰੀਕਾ ਆ, ਚਾਹੇ ਆਸਟ੍ਰੇਲੀਆ ਆ। ਉਹ ਫੇਕ ਡਾਕੂਮੈਂਟਸ ਨੇ ਚੰਗੇ ਭਲੇ ਜਿਹੜੇ ਕਿਰਤੀ ਆ, ਚੰਗੀ ਭਲੀ ਸਕਿੱਲ ਵਾਲੇ ਵੀ ਆ, ਜਾਂ ਜਿਹੜੇ ਵਿਆਹ ਵਾਲੇ ਵੀਜ਼ੇ ਵਾਲੇ, ਸਪਾਊਸ ਵੀਜ਼ੇ ਵਾਲੇ ਆ, ਜਾਂ ਹੋਰ ਵੀ ਆ ਸਕਿੱਲ ਵਾਲੇ ਸਟੂਡੈਂਟ ਆ, ਚੰਗੇ ਸਟੂਡੈਂਟ ਵੀ, ਉਹਨਾਂ ਦਾ ਭਵਿੱਖ ਵੀ ਸਲੋ ਕਰਤਾ ਜਾਂ ਉਹਨਾਂ ਨੂੰ ਵੀ ਖੂੰਜੇ ਲਾ ਦਿੱਤਾ। ਇਸੇ ਕਰਕੇ ਗੌਰਮੈਂਟਾਂ ਦਾ ਖਰਚਾ ਬਹੁਤ ਆਉਂਦਾ ਵੀ ਕਿਸੇ ਦੀ ਐਪਲੀਕੇਸ਼ਨ ਧੱਕੇ ਨਾਲ ਰਿਜੈਕਟ ਨਾ ਹੋ ਜਾਵੇ। ਇਸ ਕਰਕੇ ਉਹ ਛਾਣਬੀਣ ਪੂਰੀ ਕਰਨ ਲਈ ਸਟਾਫ ਬਹੁਤ ਰੱਖਣਾ ਪੈਂਦਾ, ਉਹਦੀ ਛਾਣਬੀਣ ਲਈ ਟਾਈਮ ਵੀ ਬੜਾ ਲੱਗਦਾ। ਫਿਰ ਕਹਿ ਦਿੰਦੇ ਆਸਟ੍ਰੇਲੀਆ ਟਫ ਆ। ਇਸੇ ਵਾਸਤੇ ਕਿ ਤੁਹਾਡੇ ਸਾਰੇ ਆਸਟ੍ਰੇਲੀਅਨਾਂ ਦੀ ਜਾਂ ਦੁਨੀਆ ਦੇ ਵਿੱਚ ਚੰਗੀ ਪੜ੍ਹਾਈ ਸ਼ੋਅ ਕਰਨ ਲਈ ਤੁਹਾਡੇ ਪੇਰੈਂਟਸ ਦੇ ਬੱਚਿਆਂ ਨੂੰ ਜਿਹੜੇ ਫੁੱਲ ਵਾਂਗ ਪਾਲੇ ਹੋਏ ਆ, ਉਹਨਾਂ ਦੀ ਸੁਰੱਖਿਆ ਵਾਸਤੇ ਫਿਰ ਇਹ ਕਹਿੰਦੇ ਆ ਸਾਡਾ ਬੱਚਾ ਆ, ਸਾਡੇ ਬੱਚੇ ਇੱਥੇ ਪਹੁੰਚੇ ਆ, ਅਸੀਂ ਇਹਨਾਂ ਦੀ ਲੁੱਕ ਆਫਟਰ ਕਰਾਂਗੇ। ਹਾਂ, ਮੈਂ ਦੱਸ ਦਿੰਦਾ ਤੁਹਾਨੂੰ ਇਹਦੇ ਵਿੱਚ ਜਿੰਨੇ ਕੁ ਹੁਣ ਨਵੀਂ ਆਈ ਸਾਡੇ ਕੋਲ ਬਹੁਤ ਵਧੀਆ ਕੰਪਨੀਆਂ ਜਿਹੜੀਆਂ ਦੱਸਦੀਆਂ, ਇਹਨੂੰ ਕਹਿੰਦੇ E N S ਇੱਕ ਅੱਠ ਛੇ ਵੀਜ਼ਾ ਸਕਿੱਲਡ ਲਿਸਟ। ਇਹਦੇ ਵਿੱਚ ਹਰ ਵੇਲੇ ਆਪਾਂ ਇੱਥੇ ਵੀ ਦੱਸ ਦਈਏ ਵੀ ਇਹਨਾਂ ਗੌਰਮੈਂਟਾਂ ਨੂੰ ਬਹੁਤ ਇਨਕਮ ਵੀ ਹੁੰਦੀ ਆ ਵੀ ਇਹ ਯੂਨੀਵਰਸਿਟੀਆਂ ਨੂੰ, ਇਸ ਕਰਕੇ ਇਹ ਹੱਲੇ ਵੀਜ਼ੇ ਲਗਾਤਾਰ ਲੱਗ ਰਹੇ ਆ ਸਟੂਡੈਂਟਸ ਦੇ ਵੀ, ਕੋਈ ਹੱਲੇ ਕੈਪ ਨਹੀਂ ਹੈਗੀ। ਯੂਨੀ ਤਾਂ ਯੂਨੀਵਰਸਿਟੀਆਂ ਖਾਲੀ ਹੁੰਦੀਆਂ, ਚੌਥਾ ਇਨਕਮ ਦਾ ਸੋਰਸ ਵੀ ਇਹੀ ਆ। ਜਿੰਨੀਆਂ ਵੀ ਯੂਨੀਵਰਸਿਟੀਆਂ ਜਾਂ ਦੇਸ਼ ਦੇਸ਼ ਆ, ਇਹਨਾਂ ਨੂੰ ਪੈਸਾ ਬੜਾ ਆਉਂਦਾ, ਪਲੱਸ ਉਹ ਇੱਥੋਂ ਖਰੀਦੋ ਫਰੋਖਤ ਕਰਦੇ ਆ, ਅਕੋਮੋਡੇਸ਼ਨ ਲੈਂਦੇ। ਫਿਰ ਵੀ ਸਕਿੱਲ ਵੀਜ਼ੇ ਜਿਹੜੇ ਆ, ਉਹ ਤੁਹਾਡਾ ਤਿੰਨ ਸਾਲ ਦਾ ਐਕਸਪੀਰੀਅੰਸ ਹੋਵੇ, ਹੁਣ ਇੱਕ ਸਾਲ ਦਾ ਵੀ ਲੋਕਲ ਵਾਲਿਆਂ ਨੂੰ ਕਰ ਦਿੱਤਾ। ਉਹਦੇ ਵਿੱਚ ਹੈਗਾ ਜੀ ਪਲੰਬਰ ਆ ਤੇ ਯੂਨੀਵਰਸਿਟੀ ਦੇ ਲੈਕਚਰਰ ਹੈਗੇ ਆ, ਧਿਆਨ ਮਾਰਿਓ, ਫਿਟਰ ਜਿਹੜੇ ਹੁੰਦੇ ਆ ਤੇ ਬਿਲਡਰ।
ਧਿਆਨ ਨਾਲ। ਸਿਵਲ ਇੰਜੀਨੀਅਰਿੰਗ ਤੇ ਇਦਾਂ ਡੀਜ਼ਲ ਦੇ ਮਕੈਨਿਕ, ਮੋਟਰ ਮਕੈਨਿਕ, ਬ੍ਰਿਕ ਲਾ ਇੱਟਾਂ ਲਾਉਣ ਵਾਲਿਆਂ ਦੀ ਬਹੁਤ ਤਨਖਾਹ ਆ, ਬਹੁਤ ਪੈਸੇ ਬਣਾਉਂਦੇ ਆ ਜਿੰਨੀਆਂ ਵੀ ਲਾ ਲਓ। ਏਅਰ ਕੰਡੀਸ਼ਨਿੰਗ ਦੇ ਮਕੈਨਿਕਸ ਤੇ ਐਗਰੀਕਲਚਰ ਦੇ ਕੰਸਲਟੈਂਟ, ਐਰੋਨੋਟਿਕਸ ਇੰਜੀਨੀਅਰ, ਜਹਾਜ਼ਾਂ ਦੇ ਇੰਜੀਨੀਅਰ, ਅਕਾਊਂਟੈਂਟਸ ਆਪਾਂ ਪਹਿਲਾਂ ਹੀ ਦੱਸਦੇ ਹਾਂ, ਉਹ ਡਿਮਾਂਡ ਤੇ ਹੀ ਰਹਿੰਦੇ ਆ। ਇਦਾਂ ਹੀ ਨਰਸਸ ਤੇ ਕੈਰੋਪ੍ਰੈਕਟਰ ਦੀ ਜਾਂ ਫਿਜ਼ੀਓ ਵਾਲਿਆਂ ਦੀ, ਸਰਜਨ ਤੇ ਟੀਚਰ ਮੈਥਮੈਟਿਕਸ ਤੇ ਸਾਇੰਸ ਦੇ, ਇਹ ਇਹਨਾਂ ਦੀ ਹੋਰ ਵੀ ਡੀਟੇਲ ਆ। ਘੱਟੋ ਘੱਟ ਚਾਰ ਸੌ ਹੁਣ ਬਣਾ ਦਿੱਤਾ ਇਹ ਆਕੂਪੇਸ਼ਨ ਲਿਸਟ। ਇਹ ਤੁਸੀਂ ਦੇਖੋ ਕਿ ਉਹਨਾਂ ਦੇ ਕਿੱਤਿਆਂ ਦੀ ਕਿੰਨੀ ਡਿਮਾਂਡ ਹੋਊਗੀ, ਚਾਹੇ ਉਹ ਵਿਕਟੋਰੀਆ, ਚਾਹੇ ਨਿਊ ਸਾਊਥ ਵੇਲਸ ਸਿਡਨੀ ਆ ਜਾਂ ਪਰਥ ਆ, ਡਾਰਵਨ ਤਾਂ ਹਰ ਵੇਲੇ ਹੀ ਰਹਿੰਦੀ ਆ ਕੰਟਰੀ ਸਾਈਡ ਤੇ।
ਜੀ
ਸੋ ਅਗੇਨ ਹੋਮ ਅਫੇਅਰ ਦੀ ਸਾਈਟ ਤੇ ਜਾਓ, ਇਹੀ ਕਰੋ, ਅਰਜੈਂਟ ਵੀਜ਼ਾ ਐਸ I D ਦੋਨੇ ਪਾ ਕੇ ਤੁਸੀਂ ਹੋਰ ਨੌਲੇਜ ਚਾਰ ਅੱਠ ਦੋ ਚਾਰ ਪੰਜ ਸੱਤ ਵੀਜ਼ਾ ਵੀ ਇਨਕਲੂਡ ਹੈ ਇਹਦੇ ਵਿੱਚ। ਇੱਕ ਅੱਠ ਛੇ ਖਾਸ ਕਰਕੇ ਜਿਹੜਾ ਇੱਕ ਅੱਠ ਛੇ ਹੈ ਆਫਟਰ ਟੂ ਇਅਰ, ਉਹ ਪੀ ਆਰ ਨੂੰ ਸਿੱਧਾ ਪਾਥ ਜਾਂਦਾ। ਸੋ ਇੱਥੇ ਰਹਿ ਕੇ ਆਈਟੀਆਂ ਦੇ ਵਿੱਚ ਜਾਂ ਤੁਸੀਂ ਜਿਹੜੇ ਉਹ ਕਾਲਜ ਤੁਹਾਡੇ ਹੁੰਦੇ ਆ ਪੋਲੀਟੈਕਨਿਕ, ਉਹਨਾਂ ਚੋਂ ਜੇ ਕੁਆਲੀਫਿਕੇਸ਼ਨ ਕੀਤੀਆਂ ਆ ਤਾਂ ਪੰਤਾਲੀ ਸਾਲ ਤੋਂ ਏਜ ਥੱਲੇ ਆ ਤਾਂ ਭਾਈ ਅਪਲਾਈ ਕਰ ਸਕਦੇ ਤੁਸੀਂ। ਇੰਗਲਿਸ਼ ਮਿਨੀਮਮ ਰਿਕੁਆਇਰਮੈਂਟ ਤੁਸੀਂ ਦੇਖ ਸਕਦੇ ਹੋ, ਸਾਢੇ ਪੰਜ ਬੈਂਡ ਤੋਂ ਹੋਣੀ ਸ਼ੁਰੂ ਹੋ ਜਾਂਦੀ ਰੀਜਨਲ ਏਜ, ਜੇ ਹੋਰ ਹੋਵੇ ਤਾਂ ਵਧੀਆ ਤੁਸੀਂ ਕਰ ਸਕਦੇ ਦਾ ਪੀਟੀਈ ਵੀ। ਸੋ ਸਾਰਿਆਂ ਨੂੰ ਨਵੇਂ ਸਾਲ ਲਈ ਇਹਨਾਂ ਨੇ ਇੱਕ ਕਿਸਮ ਦਾ ਖੁੱਲ੍ਹਾ ਹੀ ਸੱਦਾ ਦੇ ਦਿੱਤਾ ਵਰਕ ਪਰਮਿਟ ਦੇ।
ਜੀ ਅੱਗੇ ਗੱਲ ਕਰਨੈਲ ਜੀ ਕਰਾਂਗੇ, ਆਸਟ੍ਰੇਲੀਆ 'ਚ ਵਸਦੇ ਸਿੱਖ ਪੰਜਾਬੀ ਪੰਜਾਬ ਬਾਰੇ ਕੀ ਸੋਚਦੇ ਨੇ, ਕਿਉਂਕਿ ਪੰਜਾਬ ਦਾ ਇੱਕ ਵੱਡਾ ਮਸਲਾ ਬਣਿਆ ਹੈ ਜੋ ਕਿ ਸ਼ੁਰੂ ਹੋਇਆ ਬਾਗੀ ਅਕਾਲੀਆਂ ਤੋਂ, ਉਸ ਲਪੇਟ ਦੇ ਵਿੱਚ ਅਕਾਲੀ ਦਲ ਵੀ ਆਇਆ, ਫਿਰ ਉਸ ਤੋਂ ਬਾਅਦ ਜਥੇਦਾਰ ਸਾਹਿਬਾਨ ਵੱਲੋਂ ਸਜ਼ਾ ਸੁਣਾਈ ਗਈ, ਉਸ ਸਜ਼ਾ ਤੇ ਸਵਾਲ ਚੁੱਕੇ ਗਏ ਤੇ ਹੁਣ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦਾ ਮਸਲਾ ਵੱਡਾ ਹੋ ਗਿਆ ਤੇ ਵਿੱਚ ਐਂਟਰੀ ਮਾਰੀ ਹੈ ਡੇਰਾ ਜਿਹੜੇ ਨੇ ਬਿਆਸ ਵਾਲੇ ਉਹਨਾਂ ਨੇ। ਸੋ ਇਸ ਦੇ ਵਿੱਚ ਡੇਰਾਵਾਦ ਵੀ ਇਨਵੋਲਵ ਹੋ ਚੁੱਕਿਆ ਹੈ। ਕਿਵੇਂ ਦੇਖਦੇ ਹੋ, ਕੀ ਸੋਚਦੇ ਹੋ, ਕੀ ਇੱਥੋਂ ਦੇ ਸਿੱਖ ਇਸ ਬਾਰੇ ਸੋਚਦੇ ਨੇ? ਜੀ।
ਪ੍ਰਭ ਸਿੱਧੂ, ਦੇਖੋ ਇਹ ਹੁਣ ਸਾਡੇ ਦੇਖਣ ਵਾਲੇ ਵੀ ਆ, ਕੁਐਸਚਨ ਤਾਂ ਤੁਸੀਂ ਜਿਹੜੇ ਕੀਤੇ ਆ ਚ ਤਿੰਨ ਚਾਰ ਵਿਸ਼ੇ ਆ ਜਾਂਦੇ ਆ ਜਿਨ੍ਹਾਂ ਨੂੰ ਆਪਾਂ ਐਨੇ ਟਾਈਮ 'ਚ ਸੰਬੋਧਨ ਕਰਨਾ ਬਹੁਤ ਔਖਾ ਆ। ਇਹਨੂੰ ਮੈਨੂੰ ਲੱਗਦਾ ਘੰਟਾ ਡੇਢ ਘੰਟਾ ਲੱਗਣਾ ਘੱਟੋ ਘੱਟ ਇੱਥੇ ਦੇ ਸਿਸਟਮ ਅਨੁਸਾਰ, ਜਾਂ ਆਪਾਂ ਕਹਿ ਲਈਏ ਵੀ ਸਿੱਖ ਤਾਂ ਕਿਤੇ ਵੀ ਆ, ਉਹ ਗੁਰੂ ਨਾਲ ਜਾਂ ਅਕਾਲ ਤਖਤ ਸਾਹਿਬ ਨੂੰ ਜਾਂ ਦਰਬਾਰ ਸਾਹਿਬ ਨੂੰ, ਹਰਿਮੰਦਰ ਸਾਹਿਬ ਨਾਲ ਹਰ ਵੇਲੇ ਹੀ ਜੁੜਿਆ ਰਹਿੰਦਾ। ਉਹਨੂੰ ਹਰ ਵੇਲੇ ਇਹ ਤਮੰਨਾ ਰਹਿੰਦੀ ਆ ਵੀ ਉੱਥੇ ਦਾ ਸਿਸਟਮ ਵਧੀਆ ਹੋ ਜਾਵੇ, ਸਾਨੂੰ ਕੋਈ ਤਾਨਾ ਮਿਹਣਾ ਨਾ ਮਾਰ ਸਕੇ। ਪਰ ਜਦੋਂ ਸਾਡੇ ਹੀ ਅੰਦਰੋਂ ਧਾੜਵੀ ਅੰਦਰੋਂ ਆਏ ਹੋਣ, ਅੰਦਰੋਂ ਹੀ ਰਲੇ ਹੋਣ, ਤਾਂ ਫੇਰ ਅਸੀਂ ਕਿਸੇ ਨੂੰ ਕੁਛ ਕਹਿਣ ਜੋਗੇ ਨਹੀਂ ਰਹਿ ਜਾਂਦੇ। ਪਰ ਦੇਖਣ ਦੇ ਵਿੱਚ ਇਹ ਆਇਆ, ਤੁਸੀਂ ਅਠੱਤਰ ਤੋਂ ਲੈ ਲਓ, ਇਹ ਡੇਰਾਵਾਦ ਨੇ ਹੀ ਆਪਸ ਵਿੱਚ ਲੜਾਇਆ। ਇਹ ਇੱਕ ਛੜਯੰਤਰ ਆ ਤੁਹਾਡੀਆਂ ਡੀਪ ਸਟੇਟਸ ਦਾ, ਤੁਹਾਡੀਆਂ ਉੱਥੇ ਦੀਆਂ ਗੌਰਮੈਂਟਾਂ ਦਾ ਵੋਟਾਂ ਵਾਸਤੇ। ਉਹ ਮਨੁੱਖਤਾ ਦਾ ਘਾਣ ਵੀ ਕਰਾ ਦਿੰਦੇ, ਧਰਮਾਂ ਦੀ ਪਰਵਾਹ ਵੀ ਨਹੀਂ ਕਰਦੇ। ਤੁਸੀਂ ਦੇਖਣ ਦੇ ਵਿੱਚ ਆਉਂਦਾ ਪਿਆ ਸਿੱਖ ਸਿਆਸਤ ਨੇ ਦੇਖਿਆ ਜਾਵੇ ਤਾਂ ਧਰਮ ਤੋਂ, ਧਰਮ ਤੇ ਸਿਆਸਤ ਵਿੱਚੋਂ ਸਿਆਸਤ ਨੂੰ ਪ੍ਰਮੁੱਖਤਾ ਦੇਣੀ ਸ਼ੁਰੂ ਕਰ ਦਿੱਤੀ ਆ ਅਤੇ ਮੀਰੀ ਪੀਰੀ ਦੇ ਸਿਧਾਂਤ ਨੂੰ ਬਿਲਕੁਲ ਹੀ ਭੁਲਾ ਦਿੱਤਾ। ਸਿੱਟੇ ਵਜੋਂ ਸਿੱਖ ਧਰਮ ਸਿਧਾਂਤ ਦੇ ਉਲਟ ਹੋ ਗਿਆ ਤੇ ਧਰਮ ਪ੍ਰਥਮ ਦੀ ਥਾਂ ਦੇਣ ਤੋਂ ਹੁਣ ਉਹ ਪਿੱਛੇ ਕਰਦਾ ਨੂੰ ਪ੍ਰਥਮ ਨਹੀਂ ਕੀਤਾ, ਸਿਆਸਤ ਨੂੰ ਪ੍ਰਥਮ ਕਰ ਦਿੱਤਾ, ਉਹਨੂੰ ਹੀ ਕੇਂਦਰ ਬਣਾਇਆ ਹੋਇਆ। ਜਦ ਕਿ ਹਰਮੰਦਰ ਸਾਹਿਬ ਦੇ ਸਾਰਾ ਕੁਝ ਅਧੀਨ ਚੱਲਣਾ ਸੀ। ਅਕਾਲ ਤਖਤ ਦੇ ਸਾਹਮਣੇ ਟਵਿਨ ਦੋ ਨਿਸ਼ਾਨ ਵੀ ਆ, ਉਹ ਇਸੇ ਗੱਲ ਦੇ ਪ੍ਰਤੀਕ ਆ ਵੀ ਤੁਸੀਂ ਧਰਮ ਤੇ ਰਾਜਨੀਤੀ ਨੂੰ ਇਕੱਠੇ ਰੱਖਣਾ, ਪਰ ਧਰਮ ਦੇ ਅਧੀਨ ਰਵੇ ਰਾਜਨੀਤੀ। ਹੁਣ ਜਿਹੜੇ ਸਿਆਸਤਦਾਨ ਆ ਉਹ ਚਾਹੁੰਦੇ ਆ ਵੀ ਸਾਡੇ ਅਨੁਸਾਰ ਹੀ ਫੈਸਲੇ ਆਉਣ, ਸਾਡੀ ਮਰਜ਼ੀ ਨਾਲ ਆਉਣ, ਸਾਡੇ ਅਨੁਸਾਰ ਹੀ ਤਖਤ ਦੇ ਜਥੇਦਾਰ ਚੱਲਣ, ਜਾਂ ਉਹਨਾਂ ਨੂੰ ਆਲੇ ਦੁਆਲਿਓਂ ਉਹ ਹੀ ਘੇਰਾ ਪਾਇਆ ਜਾਵੇ। ਇਸੇ ਇੱਥੇ ਮੈਂ ਵਰਣਨ ਕਰਦਾ, ਜੇ ਦੇਖਿਆ ਜਾਵੇ ਹਿਸਟਰੀ ਫਰੋਲ ਕੇ ਧਰਮ ਦੀ ਕਿਤੇ ਵੀ, ਵੀ ਵਿਅਕਤੀ ਲਈ ਸਾਰੇ ਧਰਮਾਂ 'ਚ ਇਦਾਂ ਹੀ ਹੁੰਦਾ। ਜੇ ਪਹਿਲਾਂ ਧਰਮ ਕ੍ਰਿਸਚੀਅਨ ਸੀਗਾ ਤਾਂ ਇਹ ਪੋਪ ਦੀ ਗੱਲ ਮੰਨਦੇ ਆ, ਪਰ ਪੋਪ ਦੀ ਕਦਰ ਕੁਦਰ ਕੋਈ ਨਹੀਂ ਕਰਦਾ, ਸਿਆਸਤਦਾਨ ਆਪਣੀ ਮਰਜ਼ੀ ਕਰਦੇ ਆ। ਇਸੇ ਕਰਕੇ ਉਹਨਾਂ ਦਾ ਵੀ ਪਤਨ ਹੋ ਹੀ ਜਾ ਰਿਹਾ ਸਾਰੇ ਕਿਤੇ। ਉਹਨਾਂ ਦੀਆਂ ਜਨਰੇਸ਼ਨਾਂ ਨਹੀਂ ਲੈ ਮੰਨ ਰਹੀਆਂ ਗੱਲ ਨੂੰ। ਏਦਾਂ ਹੀ ਮੌਲਵੀ ਦੀ ਸਲਾਹ ਲੈਂਦਾ ਸੀ ਮੁਗਲਾਂ ਵੇਲੇ ਇਸਲਾਮ ਵੀ ਤੇ ਪੋਲੀਟੀਸ਼ੀਅਨ ਵੀ, ਪਰ ਮੌਲਵੀ ਦੀ ਪੁੱਛਦਾ ਪੁੱਛਦਾ ਕੋਈ ਨਹੀਂ ਰਿਹਾ। ਇਸ ਕਰਕੇ ਉਹ ਧਰਮਾਂ ਦਾ ਪਤਨ ਹੋਇਆ। ਪਰ ਸਾਡੇ ਧਰਮ ਦੇ ਵਿੱਚ ਸਰਬੋਤਮ ਅਕਾਲ ਤਖਤ ਆ, ਸਰਬੋਤਮ ਧਰਮ ਆ। ਜੇ ਧਰਮ ਦਾ ਕੁੰਡਾ ਤਾਂ ਚੰਗੀ ਸਿਆਸਤ ਰਹੂਗੀ, ਜੇ ਸਿਆਸਤ ਸਿਆਸਤ ਹੀ ਹੋ ਗਈ ਤਾਂ ਫਿਰ ਸਾਡਾ ਸਰਬੋਤਮ ਸਿਧਾਂਤ ਸਿੱਖੀ ਦਾ ਸਾਰਾ ਇਹ ਮਤਲਬ ਕੋਈ ਇਗਨੋਰ ਕਰ ਰਿਹਾ, ਪਰਵਾਹ ਨਹੀਂ ਕਰ ਰਿਹਾ ਤੇ ਆਪਾਂ ਨੂੰ ਕਹਿਣ ਦੇ ਵਿੱਚ ਨਹੀਂ ਹੁੰਦਾ। ਸੇ ਇਸ ਇਤਿਹਾਸਕ ਤੱਥ ਨੂੰ ਆਪਾਂ ਪ੍ਰਸਤੂਤ ਕੀਤਾ ਜਾ ਸਕਦਾ ਕਿ ਇਸਲਾਮ ਧਰਮ ਦਾ ਪਤਨ ਵੀ ਇਸੇ ਕਰਕੇ ਹੁੰਦਾ ਆ, ਜਦੋਂ ਧਰਮ ਤੋਂ ਜਾਂ ਕੋਈ ਦੀਨ ਧਰਮ, ਆਪਾਂ ਆਮ ਸਲੈਂਗ ਬਣਿਆ ਵੀ ਜਿਹਦਾ ਕੋਈ ਦੀਨ ਧਰਮ ਹੀ ਹੈ ਨਹੀਂ, ਉਹ ਸਾਨੂੰ ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਇੱਕ ਦਿਨ ਆ ਛੇਤੀ। ਪਰ ਆਪਾਂ ਦੇਖਿਆ ਜਾਵੇ ਤਾਂ ਇੱਥੇ ਇਹੀ ਹੁੰਦਾ ਆ ਬਈ ਇੱਕ ਅਠੱਤਰ ਦੇ ਵਿੱਚ ਡੇਰਾਵਾਦੀ ਆਉਂਦੇ ਆ ਗੁਰੂ ਗ੍ਰੰਥ ਸਾਹਿਬ ਦੇ ਅਗੇਂਸਟ, ਉਹ ਨਿਰੰਕਾਰੀ ਉਸ ਵੇਲੇ। ਉਦੋਂ ਵੀ ਇਹੀ ਕੁਛ ਹੋਇਆ, ਜਿਹੜੇ ਸਿਆਸਤ ਵਾਲੇ ਸੀ, ਇਹ ਆਪਾਂ ਨਾਂ ਵੀ ਲੈ ਲੈਂਦੇ ਬਾਦਲ ਦਿੱਲੀ ਜਾਂ ਹੋਰ ਸਾਰੇ, ਉਹਨਾਂ ਨੇ ਆਪਣੀ ਸਿਆਸਤ ਲਈ ਉਹਨਾਂ ਨੂੰ ਪ੍ਰੋਟੈਕਟ ਕੀਤਾ, ਨਾ ਕਿ ਪੰਥ ਪ੍ਰਸਤਾਂ ਨੂੰ ਜਾਂ ਸੰਤਾਂ ਨੂੰ ਜਾਂ ਹੋਰ ਕਿਸੇ ਨੂੰ ਕਿਸੇ ਨੂੰ ਪ੍ਰੋਟੈਕਟ ਕੀਤਾ, ਨਾ ਗੁਰੂ ਸਾਹਿਬਾਂ ਨੂੰ। ਉਹੀ ਲੰਬਾ ਸਮਾਂ ਫਿਰ ਉਹੀ ਸ਼ੜਯੰਤਰ ਦੇ ਅਧੀਨ ਕੰਟਰੈਕਟ ਹੋ ਜਾਂਦਾ, ਉਦਾਂ ਹੀ ਉਹ ਰਾਜ ਕਰੀ ਜਾਂਦੇ ਆ।
ਜੀ
ਫਿਰ ਉਹਨਾਂ ਨੇ ਅੱਤ ਕਰ ਦਿੱਤੀ ਜਦੋਂ ਸੋ ਕਾਲਡ ਡੇਰਾ ਸਿਰਸਾ, ਜਿਨ੍ਹਾਂ ਦਾ ਕੋਈ ਸਿਧਾਂਤ ਹੀ ਨਹੀਂ, ਕੋਈ ਇਹਨਾਂ ਦੇ ਸੈਕਰੀਫਾਈਸ ਹੈ ਦੇ ਕਿਤੇ, ਉਹਨਾਂ ਦੇ ਅਧੀਨ ਲੱਗ ਕੇ ਉਹਨਾਂ ਦੇ ਪੈਰਾਂ 'ਚ ਡਿੱਗਣੇ ਜਾਂ ਜੋ ਵੀ ਸਾਹਮਣੇ ਤੁਹਾਡੇ ਹੋਇਆ, ਹੁਣ ਤਾਂ ਹਾਂਜੀ ਹਾਂਜੀ ਕਰਕੇ ਸਾਰਾ ਮੰਨ ਵੀ ਲਿਆ। ਸਾਰੇ ਲੱਗਦੇ ਸੀਗੇ, ਦਿਖਦਾ ਇਹ ਸੀ ਵੀ ਇਹ ਅਕਾਲ ਤਖਤ ਸਾਹਿਬ ਦੀ ਸੁਪਰੀਮੇਸੀ ਦੇ ਉੱਤੇ ਅਲੌਕਿਕ ਸੰਦੇਸ਼ ਨੂੰ ਮੰਨਣਗੇ, ਪਰ ਹੁਣ ਜੋ ਲੱਗ ਰਿਹਾ ਡਿਨਾਈ ਕਰ ਰਹੇ, ਐਕਸਕਿਊਜ਼ ਬਣਾ ਰਹੇ, ਆਲੇ ਦੁਆਲੇ ਜਾਲ ਪਾ ਰਹੇ। ਹੁਣ ਉਹਦੀ ਕੀ ਕੁਰਬਾਨੀ ਆ ਜਿਹੜਾ ਤੁਹਾਡਾ ਆਹ ਕਿਹੜਾ ਤੁਸੀਂ ਕਹਿੰਦੇ ਆਇਆ ਉਹ ਆਲੇ ਦੁਆਲੇ ਉਹ ਹੈਲੀਕਾਪਟਰ ਤੇ ਘੁੰਮ ਰਿਹਾ ਆ, ਵੀ ਕੀ ਕੁਰਬਾਨੀ, ਕੀ ਸਿਧਾਂਤ ਹਾਂ, ਡੇਰਾ ਬਿਆਸ ਮੂਸੀ ਜਿਹੜਾ ਉਹਦੀ ਉਹ ਉਹ ਆ ਕੇ ਸਾਰਿਆਂ ਨੂੰ, ਇਹਦਾ ਮਤਲਬ ਸਾਡੇ ਜਥੇਦਾਰ ਥੱਲੇ ਆ, ਕਾਮਨ ਗੱਲ ਆ।
ਡੇਰਾ ਬਿਆਸ ਮੁਖੀ ਜੀ।
ਇੰਡੀਆ ਤੁਸੀਂ ਡਰਾ ਸਕਦੇ ਆ, ਈਡੀ ਆ, ਉਹਨਾਂ ਦੀ ਪ੍ਰਾਪਰਟੀ ਨੂੰ ਪੈ ਜਾਊਗੀ ਜਾਂ ਪੁਲਿਸ ਵਾਲੇ ਕੇਸ ਬਣਾਉਂਦੇ, ਠੀਕ ਆ, ਪਰ ਜਿਹੜਾ ਧਾਰਮਿਕ ਬੰਦਾ ਆ ਉਹਨੂੰ ਨਹੀਂ ਕੋਈ ਪਰਵਾਹ, ਜਾਂ ਪੰਥ ਪ੍ਰਸਤ ਆ ਉਹਨੂੰ ਨਹੀਂ ਹੁੰਦਾ। ਉਹ ਆ ਕੇ ਸਾਡੇ ਅਕਾਲ ਤਖਤ ਦੇ ਜਥੇਦਾਰਾਂ ਨੂੰ ਸਮਝਾਵੇ, ਓਹੋ ਬਹੁਤ ਪਰੇ ਦੀ ਗੱਲ ਆ। ਇਹ ਇਹ ਬੇਸਮਝ ਆ। ਇਹ ਇੰਨੀ ਹੋਰ ਬੇਇੱਜ਼ਤੀ ਕਿੱਥੋਂ ਹੁੰਦੀ ਆ ਵੀ ਤੁਸੀਂ ਉਹਨਾਂ ਤੋਂ ਜ਼ੋਰ ਪਾ ਰਹੇ ਹੁਣ ਅਕਾਲ ਤਖਤ ਦੇ ਉੱਤੇ, ਤੁਸੀਂ ਉਹਨਾਂ ਜਥੇਦਾਰਾਂ ਨੂੰ ਜੋ ਕਹਿ ਰਹੇ ਆ ਜਿਨ੍ਹਾਂ ਨੇ ਮਾੜਾ ਮੋਟਾ ਪੰਥ ਦੀ ਸੁਣੀ ਆ ਜਾਂ ਸੱਚ ਸਾਹਮਣੇ ਲਿਆਂਦਾ, ਜਿਹੜਾ ਕਿ ਝੂਠ ਇੰਨੇ ਦਰ ਦਾ ਲੁਕਿਆ, ਇੱਕ ਝੂਠ ਨੂੰ ਸੌ ਝੂਠ ਵਾਲੀ ਗੱਲ ਹੋ ਰਹੀ ਆ। ਏਦਾਂ ਹੀ ਕੁਰਾਨ ਵਾਲਿਆਂ ਦਾ ਵੀ ਆਧਾਰ ਬਣਾ ਕੇ ਏਦਾਂ ਹੀ ਉਹਨਾਂ ਨਾਲ ਹੁੰਦੀ ਸੀ, ਉਹਨਾਂ ਦਾ ਧਰਮ ਦੇ ਵਿੱਚ ਧੱਜੀਆਂ ਉੱਡ ਗਈਆਂ। ਸਾਰਾ ਹੀ ਪੀਰੀ ਦੀ ਪ੍ਰਧਾਨਤਾ ਇੱਥੇ ਹੋਣੀ ਬਹੁਤ ਜ਼ਰੂਰੀ ਸੀ, ਪਰ ਸਿਆਸਤ ਨੂੰ ਇਹਨਾਂ ਨੇ ਆਪਣੇ ਥੱਲੇ ਰੋਲਣਾ, ਧਰਮ ਨੂੰ ਥੱਲੜੇ ਸਿਆਸਤ ਦੇ ਥੱਲੇ ਲੈ ਆਂਦਾ, ਇਹ ਹੀ ਜਾਰ ਇੱਥੇ ਆਮ ਹੋ ਰਿਹਾ ਆ। ਸਾਰਿਆਂ ਦਾ ਧਿਆਨ ਉੱਧਰ ਆ। ਤੁਸੀਂ ਮੀਡੀਆ ਦੀ ਆਬਜ਼ਰਵੇਸ਼ਨ ਵੀ ਦੇਖ ਸਕਦੇ ਆ। ਜੇ ਇਦਾਂ ਹਾਲ ਚੱਲਦਾ ਰਿਹਾ ਤੇ ਸੈਲਫ ਗੋਲ ਅਕਾਲੀ ਦਲ ਹੋਇਆ, ਸੋ ਕਾਲਡ ਕੋਈ ਵੀ ਪਾਰਟੀ ਹੋਵੇ, ਉਹ ਆਪਣੇ ਆਪ ਨੂੰ ਕਰੀ ਜਾ ਰਿਹਾ, ਆਪਣੀਆਂ ਵਿਕਟਾਂ ਉਹਨਾਂ ਦੀਆਂ ਆਪ ਹੀ ਡਿੱਗੀ ਜਾਂਦੀਆਂ ਆ। ਸੋ ਇਹ ਸਾਹਮਣੇ ਆ ਰਿਹਾ, ਗੁਰੂ ਮਹਾਰਾਜ ਦੀ ਇਹ ਕਲਾ ਹੁੰਦੀ ਆ, ਸਭ ਕੁਛ ਨੇੜੇ ਹੋ ਜਾਣਾ। ਪਰ ਜਿਹੜਾ ਹੁਣ ਇਹ ਦਿਖਾ ਰਿਹਾ, ਇਹ ਦੁਖਾਂਤ ਆ। ਕਾਫੀ ਗੁਰਦੁਆਰਿਆਂ ਦੇ ਮੁਖੀਆਂ ਨਾਲ ਵੀ ਗੱਲ ਹੋਈ, ਉਹ ਬੰਦਾ ਆਪਣਾ ਸਿਸਟਮ ਚਲਾਵੇ, ਸਾਨੂੰ ਨਹੀਂ ਕੋਈ ਹੈਗਾ, ਕੋਈ ਆਪਣਾ ਡੇਰਾ ਚਲਾਵੇ, ਕੋਈ ਆਪਣਾ ਧਰਮ ਚਲਾਵੇ, ਪਰ ਉਹ ਜਦੋਂ ਇੱਧਰਲੇ ਧਰਮ ਦੇ ਵਿੱਚ ਆ ਕੇ ਦਖਲ ਦੇਵੇ, ਇਹ ਤਾਂ ਇੱਕ ਬਹੁਤ ਹੀ ਸਿੱਖਾਂ ਵਾਸਤੇ ਹੁਣ ਅੱਤ ਹੀ ਹੋ ਗਈ ਆ ਵੀ ਇਹ ਹੁਣ ਲਾਸਟ ਦੇ ਵਿੱਚ ਜੇ ਇਹ ਬੰਦੇ ਸਮਝਾਉਣ ਤਾਂ ਸਾਡੇ ਜਿਹੜੇ ਜਥੇਦਾਰਾਂ ਦਾ ਸੀਗਾ ਰੁਤਬਾ ਸਭ ਤੋਂ ਦੁਨਿਆਵੀ ਪੱਧਰ ਤੇ ਇੱਕ ਵਿਲੱਖਣ, ਵੀ ਅੰਦਰ ਬੈਠ ਕੇ ਜਾਂ ਉੱਥੇ ਬੈਠ ਕੇ ਤੁਸੀਂ ਸਮਝੌਤੇ ਕਰ ਲੈਂਦੇ ਆ, ਉਹ ਬਹੁਤ ਵਧੀਆ ਸੀ। ਹੱਲੇ ਵੀ ਉਹਨਾਂ ਨੂੰ ਮੰਨ ਕੇ ਇੱਧਰ ਚੱਲ ਲੈਣਾ ਚਾਹੀਦਾ ਸੀ।
ਜੀ
ਲੋਕਾਂ ਨੂੰ ਇਹ ਗੁਰੇਜ਼ ਵੀ ਨਹੀਂ ਪ੍ਰਭ ਵੀ ਕੋਈ ਬੰਦਾ ਵੀ ਚਾਹੇ ਦੁਬਾਰਾ ਉਹੀ ਆ ਜਾਵੇ, ਪਰ ਇੱਕ ਵਾਰੀ ਤੁਸੀਂ ਉਹ ਆਪਣੀਆਂ ਸ਼ਰਤਾਂ ਤਾਂ ਪੂਰੀਆਂ ਕਰ ਲਓ। ਬਸ ਇਹ ਗੱਲਾਂ ਨੂੰ ਲੈ ਕੇ ਹੀ ਇੱਧਰ ਇਹ ਚੇਤਨਾ ਹੁੰਦੀ ਆ ਸਾਰਿਆਂ ਦੀ, ਇਹ ਚਿੰਤਨ ਵੀ ਹੁੰਦਾ ਆ, ਇਹੀ ਕਹਿ ਲਓ ਪ੍ਰਵਾਹ ਹੁੰਦੀ ਆ। ਅਗਲੀਆਂ ਪਨੀਰੀਆਂ ਨੂੰ, ਮਿਡਲ ਦੀਆਂ ਇੱਥੇ ਦੀਆਂ ਪੜ੍ਹੀਆਂ ਲਿਖੀਆਂ ਪਨੀਰੀਆਂ ਨੂੰ ਸਾਨੂੰ ਫਿਰ ਜਵਾਬਦੇਹ ਹੋਣਾ ਪੈ।
ਜੀ ਕਰਨੈਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ। ਜੀ, ਸੋ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਗੱਲਬਾਤ ਕੀਤੀ ਹੈ ਕਰਨੈਲ ਜੀ।
Thank you sir.
ਉਹਨਾਂ ਦੇ ਮੁਤਾਬਕ ਜੋ ਸਿੱਖ ਬੈਠੇ ਨੇ ਆਸਟ੍ਰੇਲੀਆ ਦੇ ਵਿੱਚ, ਉਹਨਾਂ ਨੂੰ ਵੀ ਇਸ ਚੀਜ਼ ਦਾ ਦਰਦ ਹੈ ਕਿ ਕਿਸ ਤਰ੍ਹਾਂ ਸਿੱਖ ਸੰਸਥਾਵਾਂ ਨੇ ਜਿਹੜੀਆਂ ਉਹ ਕਮਜ਼ੋਰ ਹੋ ਰਹੀਆਂ ਨੇ, ਕਿਸ ਤਰ੍ਹਾਂ ਜਥੇਦਾਰਾਂ ਦੇ ਉੱਪਰ ਸਵਾਲ ਨੇ ਜਿਹੜੇ ਉਹ ਚੁੱਕੇ ਜਾ ਰਹੇ ਨੇ ਤੇ ਬਹੁਤ ਸਾਰੇ ਹੋਰ ਸਵਾਲ ਨੇ ਜਿਹੜੇ ਉਹ ਇੱਥੇ ਖੜੇ ਹੁੰਦੇ ਨੇ। ਉਮੀਦ ਕਰਦੇ ਹਾਂ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਅਗਲੇ ਹਫਤੇ ਮੁੜ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।